ਸ਼ਾਨਦਾਰ ਸਵੇਰ, ਸਮਾਂ ਪੰਜ ਵਜੇ ਦਾ ਤੇ ਚਿੜੀਆਂ ਦਾ ਬੋਲਣਾ ਦੱਸਦਾ ਹੈ ਵੀ ਭਾਈ ਅਗਲਾ ਦਿਨ ਚੜ੍ਹ ਗਿਆ ਹੈ। ਮੌਸਮ ਜਿਹੜਾ ਉਹ ਬੱਦਲ ਤਾਂ ਲੱਗਦੇ ਨਹੀਂ, ਪਰ ਅਸਮਾਨ ਵੀ ਸਾਫ਼ ਨਹੀਂ ਹੈਗਾ। ਇੱਕ ਵਾਰੀ ਕਾਫੀ ਗਿੱਲਾ ਹੋਇਆ ਪਿਆ ਟੈਂਟ ਅੱਗੋਂ। ਉੱਠੀਏ ਤੇ ਚਾਹ ਚੂ ਦਾ ਔਰ ਕਰੀਏ ਭਾਈ ਹੁਣ। ਕੀ ਬਾਤ ਹੈ ਯਾਰ, ਪਹਾੜਾਂ ਦੀ ਸ਼ਾਨਦਾਰ ਸਵੇਰ ਦੇ ਸਵਾਗਤ ਆਪਣਾ। ਜਿਸ ਜਗ੍ਹਾ ਤੇ ਬੈਠੇ ਆ, ਇਹਦਾ ਨਾਮ ਹੈਗਾ ਠੰਡੀ ਗੁਲਾਈ। ਇਹ ਗੋਲ ਇੱਕ ਮੈਦਾਨ ਜਿਹਾ ਹੈਗਾ, ਇਹ ਠੰਡੀ ਗੁਲਾਈ ਕਹਿੰਦੇ ਇਹਨੂੰ। ਇੱਥੇ ਇਹਨਾਂ ਦਾ ਮੇਲਾ ਮੂਲਾ ਲੱਗਦਾ ਕੋਈ। ਇੱਧਰ ਦਰਖਤਾਂ ਦੀ ਪਾਲ, ਕਿਆ ਬਾਤ, ਬਹੁਤ ਸੋਹਣਾ ਮਾਹੌਲ ਹੈ। ਨੀਂਦ ਚੰਗੀ ਆਈ ਰਾਤ, ਸਿਰਫ ਨਦੀ ਦੀ ਇੱਕ ਆਵਾਜ਼ ਸੁਣਾਈ ਦਿੰਦੀ ਸੀਗੀ, ਹੋਰ ਕੋਈ ਆਵਾਜ਼ ਨਹੀਂ ਸੀ। ਕੁੱਤੇ ਭੌਂਕਣ ਦੀ ਆਵਾਜ਼ ਸੀ ਨਾ ਨਾ ਕੋਈ ਹੋਰ ਆਵਾਜ਼। ਹਲਕੀ ਹਲਕੀ ਹਵਾ ਚੱਲ ਰਹੀ ਹੈ। ਪਹਿਲਾਂ ਪਾਣੀ ਗਰਮ ਕੀਤਾ ਜਾਊਗਾ, ਕਿਉਂਕਿ ਠੰਡ ਦੇ ਵਿੱਚ ਪਾਣੀ ਗਰਮ ਪੀਣ ਦੀ ਆਦਤ ਪਈ ਵੀ ਹੈ, ਤੇ ਉਹ ਪੀਵਾਂਗੇ, ਫੇਰ ਉਸ ਤੋਂ ਬਾਅਦ ਚਾਹ ਧਰਾਂਗੇ। ਛੇ ਕੁ ਵਜੇ ਨੂੰ ਆਪਾਂ ਇੱਥੋਂ ਚਾਲੇ ਪਾਉਣ ਦੇ ਇਰਾਦੇ ਹੈਗੇ ਆ, ਬਾਕੀ ਵੇਖਦੇ ਹਾਂ ਕੀ ਬਣਦਾ ਕਰਦਾ। Good morning barot. Barot valley ਦੇ ਵਿੱਚ ਠੰਡੇ ਠੰਡੇ ਮੌਸਮ ਦੇ ਵਿੱਚ ਕੰਬਲਾਂ ਦੇ ਅੰਦਰ ਸੁੱਤੇ ਚੋਬਰ, ਤੇ ਚੁੱਲ੍ਹਾ ਜਿਹੜਾ ਹੈਗਾ ਬੂਹੇ ਦੇ ਅੱਗੇ ਹੀ ਲਾ ਲਿਆ। ਖੰਡ ਪੱਤੀ ਪਾ ਦਿਓ।
ਹੇ ਸੱਜਣ ਰੰਗ ਰੰਗੀਲੇ, ਨੀਲੇ ਨੈਣਾਂ ਦੇ ਕਿਲੇ, ਪਾਵਣਗੇ ਘੇਰਾ ਤੈਨੂੰ ਯਾਦਾਂ ਦੇ ਅਜਬ ਕਬੀਲੇ। ਅੱਧੀ ਅੱਧੀ ਰਾਤੀ ਉੱਠ ਹੌਕੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ। ਤੁਰ ਗਏ ਬਾਗਾਂ ਦੇ ਮਾਲੀ, ਫਿਰ ਕੌਣ ਕਰੂ ਰਖਵਾਲੀ। ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ ਕਾਸੇ ਖਾਲੀ। ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ ਕੀ ਕਰੇਂਗੀ। ਇੱਥੇ ਸੱਜਣ ਯਾਰ ਬਥੇਰੇ, ਮਿਲ ਜਾਣਗੇ ਵਰਗੇ ਮੇਰੇ। ਕਿਸੇ ਗੋਰਖ ਦੇ ਟਿੱਲੇ ਤੇ ਨੀ ਤੂੰ ਲਾ ਕੇ ਬਹਿ ਜਾਈਂ ਡੇਰੇ। ਹਿਜਰਾਂ ਦੇ ਸੱਲ ਕਦ ਤੱਕ ਤੂੰ ਜਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਦਰਦਾਂ ਦੀ ਧੁਖਦੀ ਧੂਣੀ, ਇਹ ਪੀੜ ਹਿਜਰ ਦੀ ਦੂਣੀ, ਇਹ ਤਨ ਦਾ ਰੰਗਲਾ ਚਰਖਾ, ਸਾਹਾਂ ਦੀ ਕੱਤਣੀ ਪੂਣੀ, ਚਰਖੇ ਤੇ ਤੰਦ ਕਿਦੇ ਨਾਂ ਦੇ ਭਰੇਂਗੀ? ਨੀ ਦੱਸ ਫੇਰ ਕੀ ਕਰੇਂਗੀ? ਇਹ ਹਰੀਆਂ ਭਰੀਆਂ ਚਰੀਆਂ ਵੇਖਣਗੀਆਂ ਡਰੀਆਂ ਡਰੀਆਂ, ਭਟਕਣਗੀਆਂ ਬਣ ਕੇ ਰੂਹਾਂ ਚੰਦਰੇ ਖਿਆਲਾਂ ਦੀਆਂ ਪਰੀਆਂ, ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ? ਨੀ ਦੱਸ ਫੇਰ ਕੀ ਕਰੇਂਗੀ? ਰੱਬ ਨਾ ਕਰੇ ਮੈਂ ਮਰ ਜਾਵਾਂ, ਤੂੰ ਰਹਿ ਜਾਵੇਂ ਕੱਲੀ, ਨੀ ਦੱਸ ਫੇਰ ਕੀ ਕਰੇਂਗੀ?
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੀ ਇਸ ਵੀਡੀਓ ਦੇ ਵਿੱਚ। ਟੈਂਟ ਵਗੈਰਾ ਅਸੀਂ ਚੱਕ ਲਿਆ ਤੇ ਚਾਹ ਪੀ ਲਈ ਹੈ ਤੇ ਸਮਾਨ ਆਪਾਂ ਲੱਦ ਲਿਆ ਤੇ ਹੁਣ ਆਪਣੀ ਵਾਪਸੀ ਹੈ ਇੱਥੋਂ। barot ਤੋਂ ਆਪਾਂ ਜਾਵਾਂਗੇ ਜੋਗਿੰਦਰ ਨਗਰ, ਜੋਗਿੰਦਰ ਨਗਰ ਤੋਂ Bir ਹੁੰਦੇ ਹੋਏ ਪੰਜਾਬ ਨੂੰ ਪਹੁੰਚਾਂਗੇ। ਤੇ ਬਹੁਤ ਸੋਹਣਾ ਮਾਹੌਲ ਰਿਹਾ ਦੋ ਤਿੰਨ ਦਿਨਾਂ ਦਾ ਤੇ ਪਿੱਛੇ ਇੱਕ ਵੀਡੀਓ ਪਾਈ ਆਪਾਂ ਹਜੇ ਤੱਕ ਤੇ ਦੋ ਤਿੰਨ ਹੋਰ ਪਾਵਾਂਗੇ, ਉਹਨਾਂ ਨੂੰ ਦੇਖਿਓ। ਇਸ ਵੀਡੀਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੱਲੀਏ ਜੀ ਅੱਗੇ ਨੂੰ, ਉਹਨਾਂ ਨੂੰ ਮਿਲਦੇ ਹਾਂ ਸੰਦੀਪ ਵਰਗਿਆਂ ਨੂੰ ਤੇ ਅੱਗੇ ਚਾਲੇ ਪਾਉਂਦੇ ਹਾਂ। ਤੇ ਪਿੰਡ ਜਿਹੜਾ ਹੈਗਾ ਹੌਲੀ ਹੌਲੀ ਉੱਠ ਰਿਹਾ ਹੁਣ, ਲੋਕ ਸੈਰ ਕਰ ਰਹੇ ਆ, ਸੈਰ ਕਰਨ ਦੀ ਜਗ੍ਹਾ ਬਣੀ ਵੀ ਹੈ। ਤੇ ਇੱਥੇ ਜਿੱਥੇ ਪਰ ਟੈਂਟ ਲਾਇਆ ਸੀ ਇੱਥੇ, ਇਹਦਾ ਨਾਮ ਹੈਗਾ ਠੰਡੀ ਗੁਲਾਈ। ਠੰਡੀ ਗੁਲਾਈ ਆਹ ਜਿਹੜਾ ਸਾਰਾ ਘੇਰਾ ਹੈਗਾ ਇਹ ਠੰਡੀ ਗੁਲਾਈ ਵੱਜਦੀ ਹੈ ਭਾਈ। ਇੱਥੇ ਮੇਲਾ ਲੱਗਦਾ ਤੇ ਨਾਲ ਇੱਕ ਬੱਚਿਆਂ ਦਾ ਪਾਰਕ ਬਣਿਆ ਹੋਇਆ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ।
ਬਸ
ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ ਵੇ।
ਲਿਫਟ ਲੈਣੀ? ਲਿਫਟ ਤੁਸੀਂ ਲਿਫਟ ਲੈਣੀ ਹੈ ਜੀ? ਅੱਛਾ, ਕਿੱਥੇ ਜਾਣਾ ਜੀ ਤੁਸੀਂ?
ਤੁਸੀਂ ਪੰਜਾਬ ਜਾਣਾ ਜੀ?
ਹਾਂਜੀ, ਅੱਛਾ ਪੰਜਾਬ ਹੀ ਜਾਣਾ ਤੁਸੀਂ?
ਮੈਂ ਵੀ ਪੰਜਾਬ।
ਆ ਜਾਓ ਜੀ, ਆ ਜਾਓ ਪੰਜਾਬ। ਮੈਂ ਮੁਕਤਸਰ ਜਾਣਾ ਜੀ।
ਮੈਂ ਵੀ ਮੁਕਤਸਰ ਹੀ ਜਾਣਾ ਜੀ।
ਅੱਛਾ ਨਾਲ ਹੀ ਚੱਲੋਗੇ? ਠੀਕ ਹੈ, ਚੱਲੇਂਗੇ ਚੱਲੂਗੀ ਨਾਲ ਤੇਰੇ ਵੀ। ਟਿਕਟਾਂ ਦੋ ਲੈ ਲਈਆਂ। ਠੀਕ ਹੈ ਮੈਡਮ, ਲੈ ਵਿੱਚ ਲਓ। ਜੇ ਆਪਾਂ barot ਦੀ ਗੱਲ ਕਰੀਏ ਤਾਂ barot ਦੇ ਵਿੱਚ ਦੇਖਣ ਨੂੰ ਕੋਈ ਖਾਸ ਇਹੋ ਜਿਹੀ ਜਗ੍ਹਾ ਹੈ ਨਹੀਂ ਗੀ। ਲਪਾਸ ਝਰਨਾ ਇੱਥੋਂ ਅੱਠ ਕਿਲੋਮੀਟਰ ਹੈ ਤੇ ਤੇ ਇੱਕ ਆਹ ਜਿਹੜਾ ਫਾਊਂਟੇਨ ਜਿਹਾ ਚੱਲਦਾ, ਇਹ ਇਹਦਾ ਅਟਰੈਕਸ਼ਨ ਪੁਆਇੰਟ ਹੈ। ਇਹ ਪਾਣੀ ਦਾ ਪ੍ਰੈਸ਼ਰ ਜਾਂ ਇਹ ਜਿਹੜਾ ਇਹਨਾਂ ਦਾ ਬੋਰਵੈਲ ਵਗੈਰਾ ਹੈਗਾ ਜਾਂ ਕਹਿ ਦਈਏ ਹਾਈਡਰਲ ਸਿਸਟਮ ਹੈ, ਉਹਦਾ ਹੀ ਇੱਕ ਫੁਹਾਰਾ ਜਿਹਾ ਬਣਿਆ ਹੋਇਆ। ਪਿੱਛੇ ਇੱਕ ਮੈਦਾਨ ਹੈ, ਉੱਥੇ ਹੁਣ ਖੇਡਾਂ ਖੂਡਾਂ ਹੀ ਕਰਾਉਣ ਲੱਗ ਗਏ। ਸਾਹਮਣੇ ਉਹ ਪੁਲ ਬਣਿਆ ਹੋਇਆ, ਟਰੋਟ ਫਿਸ਼ ਫਾਰਮ ਹੈ ਇੱਥੇ। ਟਰੋਟ ਮੱਛੀ ਜਿਹੜੀ ਵਹਿੰਦੇ ਪਾਣੀ ਦੀ ਮੱਛੀ ਨੇ ਟਰੋਟ, ਉਹ ਫੜੀ ਜਾਂਦੀ ਹੈ, ਉਹਦੇ ਫਾਰਮ ਹੈ ਸਰਕਾਰੀ ਤੇ ਪ੍ਰਾਈਵੇਟ। ਆਹ ਤਾਂ ਚੱਲਦਾ ਹੀ ਰਹਿੰਦਾ ਫਿਰ। ਉੱਦਾਂ ਸ਼ਾਂਤੀ ਬਹੁਤ ਹੈ ਤੇ barot ਦੇ ਵਿੱਚ, ਸ਼ਾਂਤੀ ਤੇ ਠੰਡ। ਜੇ ਤੁਸੀਂ ਬਿਲਕੁਲ ਐਨ ਨਦੀ ਦੇ ਕਿਨਾਰੇ ਬੈਠਣਾ ਚਾਹੁੰਦੇ ਹੋ ਤੇ ਸ਼ਾਂਤੀ ਮਾਣਨਾ ਚਾਹੁੰਦੇ ਹੋ ਤਾਂ barot ਵਰਗੀ ਜਗ੍ਹਾ ਨਹੀਂ ਹੈਗੀ ਕੋਈ। ਮੇਰਾ ਚੌਥਾ ਗੇੜਾ ਹੈ, ਗੁਰਪਾਲ ਦਾ ਦੂਜਾ ਗੇੜਾ ਹੈ, ਤੇ ਸਾਨੂੰ ਇੱਥੇ ਆ ਕੇ ਇੱਕ ਪਰਸੈਂਟ ਵੀ ਭੋਰਾ ਭਰ ਵੀ ਐਨ ਅਕੇਵਾਂ ਨਹੀਂ ਮਹਿਸੂਸ ਹੋਇਆ। ਐਤਕੀ ਤੇ ਖੈਰ ਚਲੋ ਟੈਂਟ ਲਿਆਏ ਸੀ, ਐਤਕੀ ਤੇ ਹੋਟਲ ਹਾਟਲ ਭਾਲਣ ਕਰਕੇ ਵੀ ਕੋਈ ਅਕੇਵਾਂ ਨਹੀਂ ਹੋਇਆ। ਨਹੀਂ, ਤੇ ਜਿਹੜੇ ਹੋਟਲ ਦੇ ਵਿੱਚ ਸੰਦੀਪ ਵਰਗੇ ਰਹੇ ਆ ਬਾਈ ਵਰਗੇ, ਉਹ ਇੱਥੇ ਆ ਗਿਆ ਹੋਟਲ ਰਾਜ ਕਮਲ, ਬਿਲਕੁਲ ਉਹ ਨਦੀ ਦੇ ਸਾਹਮਣੇ। ਉੱਠੇ ਹੀ ਨਹੀਂ, ਆਈਂ ਬਣਾਉਣੀ ਬਸ ਇੱਥੇ ਇੱਥੇ ਹੀ ਬਸ ਇੱਥੇ ਕਚਹਿਰੀ ਵਾਲਾ ਬਾਬੂ। barot ਦੇ ਉਰਲੇ ਪਾਸੇ ਆਉਣ ਦੇ ਲਈ ਤੇ ਆਹ ਇੱਕ ਪੁਲ ਹੈ, ਇੱਕੋ ਇੱਕ ਪੁਲ ਹੈ ਜਿਹੜਾ ਇਹਨੂੰ ਪਰਲੇ ਤੋਂ ਉਰਲੇ ਪਾਸੇ ਜੋੜਦਾ, ਜਿਹੜਾ ਉਹ ਨਦੀ ਦੇ, ਇਹ ਵੈਸੇ ਹਾਈਡਲ ਪ੍ਰੋਜੈਕਟ ਦੇ ਉੱਪਰ ਹੀ ਬਣਿਆ ਹੋਇਆ, ਡੈਮ ਦੇ ਉੱਪਰ ਕਹਿ ਦਈਏ। ਇੱਥੋਂ ਗਾਂਹ ਸੱਜੇ ਪਾਸੇ ਪਾਣੀ ਛੱਡ ਦਿੰਦੇ ਆ। ਇੱਥੇ ਇਹਨਾਂ ਨੇ ਝੀਲ ਬਣਾਈ ਵੀ ਹੈ ਛੋਟੀ ਜਿਹੀ, ਉਸੇ ਝੀਲ ਦੇ ਸਾਹਮਣੇ ਬਹੁਤ ਸੋਹਣੇ ਹੋਟਲ ਬਣੇ ਹੋਏ ਆ। ਤੇ ਆਹ ਇੱਕ ਨਿੱਕਾ ਜਿਹਾ ਬਾਜ਼ਾਰ ਆਊਗਾ ਇਹਦਾ ਬਸ, ਤੇ ਇੱਧਰਲੇ ਪਾਸੇ ਫੇਰ ਹੋਟਲ ਹੈ ਤੇ ਛੋਟਾ ਜਿਹਾ ਬਾਜ਼ਾਰ ਹੈ ਜਿਹੜਾ ਹੁਣ ਬੰਦ ਹੋਊਗਾ ਇਸ ਵੇਲੇ ਸਵਾ ਛੇ ਵਜੇ। ਆਹ ਵਾਲਾ ਬਾਜ਼ਾਰ ਹੈ ਬਸ, ਸੁੰਨਾ ਪਿਆ ਬਾਜ਼ਾਰ। ਤੇ ਹੁਣ ਆਪਾਂ ਥੋੜ੍ਹੀ ਚੜ੍ਹਾਈ ਚੜ੍ਹ ਕੇ ਆਪਣੀ ਜਿਹੜੀ ਹੈਗੀ ਹੈ ਸੜਕ ਜੋਗਿੰਦਰ ਨਗਰ ਵਾਲੀ ਲੈ ਫੜ ਲਾਂਗੇ। ਜੈ ਤੇ ਜਿਹੜੇ ਲਪਾਸ ਝਰਨੇ ਦੀ ਮੈਂ ਗੱਲ ਕਰਦਾ ਹੈਗਾ, ਉਹਦਾ ਰਾਹ ਇੱਥੋਂ ਮੁੜਦਾ, ਬੋਚਿੰਗ ਇੱਥੋਂ ਆਪਣੇ barot ਇੱਥੋਂ ਪੰਜ ਕਿਲੋਮੀਟਰ ਹੈ। ਤੇ ਆਹ ਰਾਹ ਜਿਹੜਾ ਹੈਗਾ ਉੱਪਰ ਕੱਚਾ, ਜਮਾਂ ਕੱਚਾ ਨਹੀਂ, ਪੱਥਰ ਸਿੱਟ ਕੇ ਪੱਕੀ ਸੜਕ ਕੀਤੀ ਵੀ ਹੈ। ਇਹ ਰਾਹ ਜਾਂਦਾ ਹੈਗਾ ਲਪਾਸ ਝਰਨੇ ਨੂੰ, ਤਿੰਨ ਕਿਲੋਮੀਟਰ ਮਤਲਬ ਇੱਥੋਂ ਦੂਰ ਪੈਂਦਾ ਲਪਾਸ ਝਰਨਾ। ਕਹਿ ਦਈਏ ਵੀ ਦੋ ਢਾਈ ਕਿਲੋਮੀਟਰ ਪਿੰਡ ਹੈ ਤੇ ਅੱਧਾ ਕਿਲੋਮੀਟਰ ਅੱਗੇ ਜਾ ਕੇ ਥੱਲੇ ਉਹਦੀ ਟਰੈਕਿੰਗ ਹੈ। ਤੇ ਸੋਹਣਾ ਝਰਨਾ ਉਹ ਦੇਖਿਆ ਜਾ ਸਕਦਾ।
ਸਮਾਂ ਲਗਭਗ ਸੱਤ ਵਜੇ ਦਾ ਤੇ ਸਾਹਮਣੇ ਸੂਰਜ ਜਿਹੜਾ ਹੈਗਾ ਪਹਾੜਾਂ ਤੋਂ ਉੱਪਰ ਉੱਚਾ ਹੋ ਗਿਆ ਤੇ ਇੱਧਰ ਇੱਕ ਸੋਹਣਾ ਜਿਹਾ ਵਿਊ ਬਣਦਾ ਘਾਟੀ ਦਾ। ਉਹ ਥੱਲੇ ਨਦੀ ਜਾਂਦੀ ਹੈ ਤੇ ਇੱਧਰਲੇ ਆਸੇ ਪਾਸੇ ਜਿਹੜੇ ਹੈਗੇ ਪਹਾੜ ਤੇ ਪਹਾੜਾਂ ਦੇ ਵਿੱਚ ਵਸੇ ਹੋਏ ਪਿੰਡ। ਉਹ ਇੱਕ ਪਿੰਡ ਹੈ, ਠੀਕ ਹੈ ਜੀ, ਉੱਧਰ ਇੱਕ ਪਿੰਡ ਹੈ ਤੇ ਆਹ ਕੁਛ ਘਰ ਹੈਗੇ ਆ ਤੇ ਇੱਥੇ ਇੱਕ ਮੋੜ ਆਉਂਦਾ ਸੀਗਾ ਤੇ ਸੋਹਣਾ ਜਿਹਾ ਮੋੜ ਦੇਖ ਕੇ ਵਿਊ ਲੈਣ ਦੇ ਮਾਰੇ ਅਸੀਂ ਖੜ ਗਏ ਆ ਵੀ ਝਾਕਾ ਲੈ ਲਈਏ, ਥੋੜ੍ਹਾ ਜਿਹਾ ਦੇਖ ਲਈਏ। ਕਟਾਸ ਨਹੀਂ ਇੱਥੋਂ ਰਹਿ ਗਿਆ ਦਸ ਕਿਲੋਮੀਟਰ, ਅਸੀਂ ਲਗਭਗ ਆ ਗਏ ਆ ਤੇਰਾਂ ਪੰਦਰਾਂ ਕਿਲੋਮੀਟਰ, ਹਾਂ ਪੰਦਰਾਂ ਕਿਲੋਮੀਟਰ ਆ ਗਏ ਆ।
ਪੰਦਰਾਂ।
ਤੇ ਸੂਰਜ ਦੇਖੋ ਤੁਸੀਂ ਐਨ ਜਾਂਦਾ ਹੈਗਾ ਉੱਪਰ ਦੀ ਐਨ। ਜੋਗਿੰਦਰ ਨਗਰ ਪਠਾਨਕੋਟ ਰੋਡ ਤੋਂ ਸੱਜੇ ਹੱਥ ਆਪਾਂ ਬੀੜ ਵਾਲੇ ਪਾਸੇ ਮੁੜਦੇ ਆ। ਬੀੜ ਉਹੀ ਜਗ੍ਹਾ ਜਿੱਥੇ ਜਿਹੜੇ ਹੈਗੇ ਆ ਪੈਰਾਗਲਾਈਡਰ ਆ ਕੇ ਲੈਂਡ ਕਰਦੇ ਆ ਤੇ Billing ਉਹ ਜਗ੍ਹਾ ਹੈ ਜਿੱਥੋਂ ਉਹ ਛਾਲ ਮਾਰਦੇ ਆ। ਉਹ ਇੱਥੋਂ ਪੰਦਰਾਂ ਕਿਲੋਮੀਟਰ ਹੈ, ਇਹ ਹੈਗਾ ਚਾਰ ਕਿਲੋਮੀਟਰ। ਤੇ ਜਿਹੜੀ ਜਗ੍ਹਾ ਤੋਂ ਮੁੜੇ ਆ, ਇਸ ਜਗ੍ਹਾ ਦਾ ਨਾਂ ਹੈਗਾ ਚੌਂਤੜਾ। ਕਾਫੀ ਵੱਡਾ ਸ਼ਹਿਰ ਹੈ ਇਹ ਚੌਂਤੜਾ। ਤੇ ਇੱਥੋਂ ਸਿੱਧਾ ਜਾ ਕੇ ਉਹ ਵੀਰ ਵਾਲਾ ਮੈਦਾਨ ਆ ਜਾਊਗਾ ਜਿੱਥੇ ਲੈਂਡਿੰਗ ਸਾਈਟ ਬਣੀ ਹੋਈ ਹੈ, ਜਿੱਥੇ ਉਤਰਦੇ ਆ। ਪਿਛਲੇ ਸਾਲ ਜੂਨ ਦੇ ਵਿੱਚ ਆਪਾਂ ਵੀ ਕਰਕੇ ਗਏ ਸੀ ਇਹਦਾ ਜਿਹੜਾ ਹੈਗਾ ਤਜਰਬਾ, ਛਾਲ ਮਾਰ ਕੇ ਆਪਾਂ ਵੀ ਉਤਰੇ ਸੀਗੇ Bir Billing. ਆ ਜਾਓ। Paragliding ਦੀ ਮਸ਼ਹੂਰ ਸਾਈਟ Bir Billing ਤੇ ਬੀਰ ਦੇ ਲੈਂਡਿੰਗ ਪੁਆਇੰਟ ਤੇ ਖੜੇ ਆ ਆਪਾਂ। ਖੜੇ ਨਹੀਂ, ਮੈਂ ਤਾਂ ਖੜਾ, ਮੈਡਮ ਬੈਠੇ। ਤੇ ਉਹ ਆਉਂਦੇ ਉੱਡੇ ਤੇ ਆਪਾਂ ਵੀ ਕੀਤਾ ਸੀਗਾ ਇਹ ਸੋਹਣਾ ਜਿਹਾ ਝਾਕਾ ਵਾਕਾ। ਡਰ ਬਹੁਤ ਲੱਗਦਾ ਪਰ ਕੇਰਾਂ ਕੇਰਾਂ ਉਹ ਉੱਥੋਂ ਛਾਲ ਮਾਰਦੇ ਆ, ਉਹ ਪਹਾੜੀ ਤੋਂ ਉਹ ਆਉਂਦੇ ਪੰਛੀਆਂ ਵਾਂਗੂ, ਜਿਵੇਂ ਇੱਲਾਂ ਨਹੀਂ ਆਉਂਦੀਆਂ ਉੱਡਦੀਆਂ। ਲੈ ਬਈ ਆਹ ਲੈਂਡ ਕਰੂਗਾ ਇੱਕ ਨੂੰ ਵੇਹਣੇ ਆ ਕਿਵੇਂ ਲੈਂਡ ਕਰੂਗਾ। ਚਕਰੇ ਵਾਹਵਾ ਖਵਾਈ ਜਾਂਦਾ ਇਹਨਾਂ ਦੇ, ਸਟੰਟ ਕਰਾਉਂਦਾ ਇਹ, ਸਟੰਟ ਕਰਾਉਂਦਾ ਇਹ, ਜਿਹੜੇ ਕਹਿੰਦੇ ਸਟੰਟ ਕਰਾਉਂਦੇ ਸਾਨੂੰ।
ਹਾਏ ਵੇ ਤਾਂ ਬਾਹਲੇ ਖਵਾਈ ਹੈ,
ਛੇਤੀ ਉਤਰਿਆ ਹੋਊਗਾ ਇਹ।
ਜਿਆਦਾ ਸਟੰਟ ਕਰੀ ਜਾਂਦੇ
ਹਾਈ ਬੂ ਵਾਲਾ ਹਿਸਾਬ ਕਿਤਾਬ ਵੀ ਹੋ ਗਿਆ ਤੇਰਾ ਤਾਂ, ਹਾਈ ਬੂ ਵਾਲਾ।
ਹੈ। ਹਾਂ, ਸਹੀ ਗੱਲ ਆ ਤਾਂ।
ਮੈਂ ਵੀ ਉਹ ਉੱਥੋਂ ਉਤਰ ਕੇ ਇੱਥੇ ਆਇਆ ਸੀ। ਇਹ ਵੇਂਹਦੇ ਆ ਵੀ ਕਿੱਧਰੋਂ ਦੀ ਕਰਾਉਣਾ ਲੈਂਡ। ਆਏ ਆ ਗਿਆ, ਚੈੱਕ ਹੋ ਗਿਆ। ਉਹ ਉੱਥੇ ਉਤਰ ਜੂ ਬਸ, ਹੋ ਗਿਆ, ਹੋ ਗਿਆ, ਉਹ ਉੱਥੇ ਉਤਰ ਜੂ।
ਇੱਕੋ ਰਹਿ ਗਿਆ।
ਤੁਸੀਂ ਉਹਨਾਂ ਨੂੰ ਵੇਖ ਵੇਖ ਡਰੀ ਜਾਂਦੇ ਹੋ।
ਤੇ ਹੋਰ ਕੀ।
ਨਜ਼ਾਰਾ ਬਹੁਤ ਆਉਂਦਾ ਕਰਨ ਦਾ।
ਉਹ ਟੁੱਟ ਟੁੱਟ ਨਾ ਭਰਾਵਾ।
ਮੈਂ ਕਹਿੰਦਾ ਬਣਾਓ ਮਨ ਤੁਹਾਨੂੰ ਚੜਾਈ ਗੱਡੀ ਤੇ। ਨਾ ਭਰਾਵਾ ਹੀ ਹੋ ਗਈ ਗੱਲ।
ਟੁੱਟ ਜੇ
ਟੁੱਟਦਾ ਟੁੱਟਦਾ ਨਹੀਂ, ਲੈ ਥੋੜੀ ਉਹਦੇ ਕੰਟਰੋਲ ਹੱਥ 'ਚ ਯਾਰ। ਲੈ ਆਹ ਇਹ ਇੱਥੇ ਹੀ ਆਊਗਾ। ਇਹ ਚੈੱਕ, ਇਹ ਹੈ ਬਈ Paragliding. ਉਹ ਵਾਹ ਵਾਹ, ਸੇਫਲੀ ਲੈਂਡਡ। ਕੱਲ ਪਰਸੋਂ ਨੂੰ ਗੁਰਪਾਲ ਨੇ ਉੱਥੇ ਜਿਭੀ 'ਚ ਸਿੱ- ਸਿੱਧੂ ਲਿਖਿਆ ਦੇਖਿਆ, ਕਹਿੰਦੀ ਵੀ ਇਹਨਾਂ ਨੇ ਸਿੱਧੂ ਗਲਤ ਪਾਇਆ ਹੋਇਆ, ਕਹਿੰਦੀ S I D H U ਪਾਉਣਾ ਸੀਗਾ, ਕਹਿੰਦੀ ਸਿੱਧੂ ਗਲਤ ਪਾਇਆ। ਮੈਂ ਨਹੀਂ, ਸਿੱਧੂ ਹੈ। ਤੂੰ ਭਾਈ ਸਿੱਧੂ ਮੰਗਾਇਆ ਸੀਗਾ ਤੇ ਭੁੱਖ ਇੰਨੀ ਲੱਗੀ ਸੀ, ਅਸੀਂ ਖਾ ਗਏ, ਤੁਹਾਨੂੰ ਸਾਰਾ ਨਹੀਂ ਮੰਗਾਇਆ ਹੈਗਾ। ਇੰਨਾ ਸੀਗਾ ਸਿੱਧੂ। ਸਿੱਧੂ ਖਾਓ ਜੀ, ਸਿੱਧੂ ਸਿੱਧੂ, ਸ਼ਿਵਰਾਜ ਸਿੰਘ ਸਿੱਧੂ ਖਾ ਰਹੇ ਹਾਂ ਅਸੀਂ।
ਅੱਜ ਸਿੱਧੂ, ਅਸੀਂ ਅੱਜ ਸਿੱਧੂ ਖਾ ਰਹੇ ਹਾਂ ਜੀ। ਸਿੱਧੂ, ਸਿੱਧੂ ਖਾ ਰਹੇ ਹਾਂ, ਸਿੱਧੂ।
Bir ਤੋਂ ਬੈਜਨਾਥ ਜਾਣ ਦੇ ਦੋ ਰਸਤੇ ਹੈ। ਇੱਕ ਤਾਂ ਤੁਸੀਂ ਵਾਪਸ ਜਿੱਥੋਂ ਜੋਗਿੰਦਰ ਨਗਰ ਪਠਾਨਕੋਟ ਰੋਡ ਛੱਡੀ ਸੀਗੀ, ਉਧਰ ਵਾਪਸ ਜਾ ਕੇ ਫੇਰ ਉਸੇ ਰੋਡ ਤੇ ਬੈਜਨਾਥ ਨੂੰ ਵੱਧ ਸਕਦੇ ਹੋ। ਇੱਕ ਇੱਧਰ ਸ਼ੇਰਬੀਰ Billing ਮੋਨੈਸਟਰੀ ਆਉਂਦੀ ਹੈ, ਬਹੁਤ ਵੱਡੀ ਮੋਨੈਸਟਰੀ ਕਿਉਰੀ ਪਿੰਡ ਵੱਲ ਦੀ। ਇੱਧਰ ਦੀ ਚੌਦਾਂ ਕਿਲੋਮੀਟਰ ਪੈਂਦਾ ਹੈਗਾ ਬੈਜਨਾਥ, ਲਗਭਗ ਇੱਕੋ ਜਿਹਾ ਪੈਂਦਾ, ਪਰ ਆਹ ਰਸਤਾ ਬਹੁਤ ਸੋਹਣਾ ਹੈ। ਰਾਹ ਹੈ ਵੀ ਖਾਲੀ ਤੇ ਹੈ ਵੀ ਬਹੁਤ ਸੋਹਣਾ ਇਹ। ਇਹ ਤੇ ਤੁਹਾਨੂੰ ਹਰਿਆਲੀ ਮਿਲਦੀ ਹੈ, ਸੁ ਖੁਸ਼ਕ ਜਿਹੇ ਪਹਾੜ ਮਿਲਦੇ ਹੈ, ਉੱਚੇ ਉੱਚੇ ਦਰਖਤ ਮਿਲਦੇ ਹੈ। ਇਹ ਜਦੋਂ ਪਿਛਲੇ ਸਾਲ ਆਏ ਸੀਗੇ ਬਾਈ ਰਾਜਨ ਤੇ ਅੰਕਿਤ ਵਰਗਿਆਂ ਨਾਲ, ਉਦੋਂ ਇਹ ਰਾਹ ਦੇਖਿਆ ਸੀਗਾ ਮਨਿਸਟਰੀ ਤੱਕ ਦਾ। ਉੱਥੇ ਜਾ ਕੇ ਮੈਂ ਭੁੱਲਦਾ ਵੀ ਮਨਿਸਟਰੀ ਤੋਂ ਕਿੱਧਰ ਜਾਇਆ ਜਾਂਦਾ ਬੈਜਨਾਥ, ਪਰ ਅੱਗੇ ਸਿੱਧੀ ਸੜਕ ਬੈਜਨਾਥ ਨਿਕਲਦੀ ਆ, ਉਸੇ ਜੋਗਿੰਦਰ ਨਗਰ ਪਠਾਨਕੋਟ ਰੋਡ ਤੇ ਚੜਾਉਂਦੀ ਆ। ਸਿਰਫ ਬੋਲਦੇ ਬੀਂਡਿਆਂ ਦੀ ਆਵਾਜ਼ ਆਉਂਦੀ ਹੈ ਤੇ ਕਾਵਾਂ ਦੀ, ਹੋਰ ਕੋਈ ਆਵਾਜ਼ ਨਹੀਂ। ਤੇ ਸਾਹਮਣੇ ਲੱਗੇ ਇਹਨਾਂ ਦੇ ਪ੍ਰੇਅਰ ਫਲੈਗਸ, ਓਮ ਮਾਨੇ ਪਦਮਾਂ ਦੇ ਜਿਹੜੇ ਹੈਗੇ ਮੰਤਰ ਲਿਖੇ ਹੋਏ ਆ ਤੇ ਉਹ ਫਲੈਗ ਲੱਗੇ ਹੋਏ ਆ ਬੁੱਧ ਧਰਮ ਦੇ। ਆਹ ਰਾਹ ਉੱਪਰ ਹੈ, ਇਹ ਪਿੰਡ ਸੰਸਲ ਨੂੰ ਜਾਂਦਾ। ਆਪਾਂ ਥੱਲੜਾ ਰਾਹ ਫੜਨਾ ਸੀ, ਉੱਪਰ ਆ ਗਏ ਸੀ ਗਲਤੀ ਨਾਲ, ਥੱਲੇ ਮੁੜਦੇ ਹਾਂ ਹੁਣ। ਉੱਥੇ ਨਾ ਕਾਂਟੇ ਵੀ ਲਾਏ, ਸੜਕ ਤੇ ਲੱਗੀਆਂ ਕਾਟੀਆਂ ਉਹ ਸਾਹਮਣੇ, ਉਹ ਦੱਸਦੀਆਂ ਭਾਈ ਵੀ ਇਹ ਰਾਹ ਨਹੀਂ ਜਾਂਦਾ, ਇੱਧਰ ਨਹੀਂ ਆਉਂਦੇ ਇੱਧਰ। ਆਪਾਂ ਜਾਣਾ ਹੈਗਾ ਸੱਜੇ ਪਾਸੇ ਦਾ, ਜਿੱਧਰ ਕਾਰ ਗਈ ਉਧਰੋਂ ਆਪਾਂ ਆਏ ਆਂ ਤੇ ਆਹ ਰਾਹ ਆਪਾਂ ਫੜਨਾ ਹੈਗਾ। ਇਹਦੇ ਰਸਤੇ 'ਚ ਹੀ ਆਉਂਦੀ ਉਹ ਮੋਨੈਸਟਰੀ, ਇਹੀ ਰਾਹ ਅੱਗੇ ਜਾ ਵੜਦਾ ਹੈਗਾ ਬੈਜਨਾਥ ਵੱਲ।
ਅੱਪਰ ਭੱਟੂ ਨਾਂ ਦਾ ਇੱਕ ਸੋਹਣਾ ਪਿੰਡ ਤੇ ਉਹਦੇ ਸੋਹਣੇ ਖੇਤ, ਕਿਆ ਬਾਤ, ਸ਼ਾਨਦਾਰ। ਖੇਤਾਂ ਦੇ ਵਿੱਚ ਜਿਹੜੀ ਕਣਕ ਹੈ ਉਹ ਇਹਨਾਂ ਨੇ ਕੱਟ ਲਈ ਹੈ ਤੇ ਆਪਾਂ ਮਾੜਾ ਜਿਹਾ ਰੋਕ ਲਈ, ਟਰੱਕ ਲੰਘਾ ਗਿਆ। ਉਹ ਸਾਹਮਣੇ ਖੇਤ ਖੇਤ ਇਹਨਾਂ ਦੇ ਜਿਹੜੇ ਹੈਗੇ ਪੌੜੀਦਾਰ ਹਨਾ ਓਏ, ਉਹ ਪਿੱਛੇ ਦੇਖੋ, ਪਿੱਛੋਂ ਦਿਖਾਉਣਾ ਤੁਹਾਨੂੰ। ਉਹ ਦੇਖੋ, ਕਿਆ ਬਾਤ ਹੈ। ਨਹੀਂ ਜੀ ਬਸ ਹਾਂ ਪੀਏ ਜੀ।
आपने लिया और पानी मिल।
ਪੰਜਾਬ ਦੀ ਹੱਦ ਕੋਲੇ ਠੰਡੇ ਪਾਣੀ ਦੀ ਛਬੀਲ ਤੇ ਨਾਲ ਪ੍ਰਸ਼ਾਦ ਖਵਾਈ ਜਾਂਦੇ ਆ। ਚਲੋ, ਨਾਗ ਦੇਵਤਾ ਨਾਂ ਦੀ ਜਗ੍ਹਾ, ਨਾਗ ਮੰਦਿਰ ਨਾਂ ਦੀ ਜਗ੍ਹਾ ਇਹ, ਤੇ ਨਾਗ ਮੰਦਿਰ ਨਾਂ ਦੀ ਜਗ੍ਹਾ ਤੋਂ ਸੂਜੀ ਦਾ ਹਲਵਾ ਤੇ ਦੋ ਗਲਾਸ ਠੰਡੇ ਪਾਣੀ ਦੇ, ਨਿੰਬੂ ਪਾਣੀ ਦੇ ਪੀ ਕੇ ਤਾਂ ਆਪਾਂ ਗਾਂਹ ਨੂੰ ਚੱਲ ਪਏ ਆ। ਗਰਮੀ ਕਹਿੰਦੀ ਵੀ ਮੈਂ ਤੁਹਾਡਾ ਦੇਣਾ ਹੀ ਕੀ ਹੈ, ਗਰਮੀ ਪੂਰੀ ਹੋ ਗਈ ਹੈ ਜੀ। ਜਿਹੜੇ ਤਿੰਨ ਦਿਨ ਪਹਾੜਾਂ ਤੇ ਲਾਏ ਲਾਏ, ਹੁਣ ਤਾਂ ਏਸੀ 'ਚ ਬਹਿਣਾ ਪੈਣਾ। ਤੇ ਇੱਥੋਂ ਹੁਸ਼ਿਆਰਪੁਰ ਰਹਿ ਗਿਆ ਪੰਜਾਹ ਕਿਲੋਮੀਟਰ, ਫੇਰ ਜਾਵਾਂਗੇ ਆਪਾਂ ਜਲੰਧਰ, ਫਗਵਾੜਾ ਤੇ ਮੋਗਾ। ਹਾਂ, barot ਵੈਲੀ ਤੋਂ ਚੱਲ ਕੇ Bir ਹੁੰਦੇ ਹੋਏ ਕਾਂਗੜਾ ਤੇ ਕਾਂਗੜੇ ਤੋਂ ਹੁੰਦੇ ਹੋਏ ਅਸੀਂ ਖੜੇ ਹਾਂ ਜੀ ਮੋਗੇ ਦੇ ਨੇੜੇ। ਤੇ ਸ਼ਮ- ਸਮਾਂ ਹੋ ਗਿਆ ਸ਼- ਸ਼ਾਮ ਦੇ, ਜ਼ਬਾਨ ਥਥਲਾਉਣ ਲੱਗ ਗਈ, ਇੰਨੀ ਗਰਮੀ ਹੋ ਗਈ ਤੇ।
ਛੇ ਦਸ, ਛੇ ਸਵਾ ਛੇ।
ਛੇ ਸਵਾ ਛੇ ਸਵਾ ਛੇ ਹੋ ਗਏ ਆ। ਇੱਧਰ ਝੋਨੇ ਦੀ ਪਨੀਰੀ ਬੀਜੀ ਪਈ ਹੈ, ਮੱਕੀ ਪੱਕ ਚੁੱਕੀ ਹੈ। ਪੰਜਾਬ ਵਾਲਿਆਂ ਨੇ ਮੱਕੀ ਦਾ ਅਚਾਰ ਬਣਾ ਬਣਾ ਨਾ ਹਨੇਰੀਆਂ ਲਿਆ ਹੱਡੀਆਂ। ਤੇ ਮੌਸਮ ਕਿੱਦਾਂ ਦਾ ਹੈ?
ਅਸਲ ਤਾਂ ਉਲਟਾ ਜਮਾਂ।
ਐਂ ਲੱਗਦਾ ਜਿਵੇਂ ਤੰਦੂਰ ਜੀ ਬਾਤ ਆਵੇ ਲਿਆ ਕੇ। ਤੇ ਇੱਥੇ ਖੜ ਕੇ ਦਰਿਆ ਆ ਸਾਹਮਣੇ ਦਰਿਆ ਦਾ ਅ, ਧਰਤੀ ਆ ਜਾਂਦੀ ਹੈ ਸਤਲੁਜ ਦਰਿਆ ਦੀ, ਤੇ ਇਹਨੂੰ ਪਾਰ ਕਰਾਂਗੇ ਆਪਾਂ, ਸਤਲੁਜ ਦਰਿਆ ਦਾ ਜਿਹੜਾ ਹੈਗਾ ਵਹਿਣ, ਤੇ ਫੇਰ ਪਹੁੰਚਾਂਗੇ ਮੋਗੇ ਵੱਲ ਨੂੰ ਤੇ ਮੋਗੇ ਤੋਂ ਅਗਾਂਹ ਮੁਕਤਸਰ ਨੂੰ।
ਆਰ ਪਾਰ ਲੰਘਦੀ ਹੈ।
ਬਾਕੀ ਦਾ ਹਾਲ ਆਪਾਂ ਜਾ ਕੇ ਗੱਲਬਾਤ ਕਰਾਂਗੇ, ਦੱਸਾਂਗੇ ਤੁਹਾਨੂੰ ਵੀ ਕਿੱਥੋਂ ਕਿਵੇਂ ਪਹੁੰਚੇ। ਰਾਤ ਗਰਮੀ ਜ਼ਿਆਦਾ ਸੀਗੀ ਤਾਂ ਕਰਕੇ ਵੀਡੀਓ ਬਣਾਈ ਨਹੀਂ। ਸੋ ਹੁਣ ਤੁਰਦੇ ਆਂ ਤੇ ਚਲੋ ਆਓ ਚੱਲੀਏ। ਬੈਠੋ ਜੀ, ਮਾੜੀ ਮੋਟੀ ਹਵਾ ਲੱਗੂਗੀ ਤਾਂ ਠੰਡ ਗਰਮੀ ਤੋਂ ਰਾਹਤ ਮਿਲੂਗੀ। ਏ ਹੂੰ ਚੱਲ ਬਈ।
ਤੇ ਪੰਜਾਬ ਦੇ ਵਿੱਚ ਰਾਹ ਦੇ ਵਿੱਚ ਛਬੀਲ ਛਬੀਲਾਂ ਮਿਲੀਆਂ ਥਾਂ ਥਾਂ ਤੇ ਸਾਨੂੰ, ਕਿਉਂਕਿ ਜੂਨ ਦੇ ਮਹੀਨੇ ਦੇ ਵਿੱਚ ਪਹਿਲੇ ਹਫ਼ਤੇ ਜਿਹੜੀ ਹੈਗੀ ਆ ਪੰਜਾਬ 'ਚ ਛਬੀਲਾਂ ਬਹੁਤ ਲੱਗਦੀਆਂ। ਸ਼- ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਦੀ ਸ਼ਹੀਦੀ ਕਰਕੇ ਤੇ ਇੱਕ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਦੇ ਉੱਪਰ ਭਾਰਤੀ ਫੌਜ ਵੱਲੋਂ ਕੀਤੇ ਹਮਲੇ ਤੇ ਉਸ ਹਮਲੇ ਦੇ ਵਿੱਚ ਸ਼ਹੀਦ ਹੋਏ ਸਿੰਘਾਂ ਦੀ ਯਾਦ ਵਿੱਚ ਵੀ ਇਹ ਛਬੀਲਾਂ ਲਾਈਆਂ ਜਾਂਦੀਆਂ। ਸੋ ਇਹ ਗੱਲਬਾਤ ਹੈ ਜੀ। ਬਾਕੀ ਘਰੇ ਪਹੁੰਚਦੇ ਆ, ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਲੈਂਦੇ ਆ। ਹੁਣ ਤਾਂ ਠੰਡੇ ਪਾਣੀ ਦੇ ਵਿੱਚ ਬੈਠਣ ਨੂੰ ਜੀ ਕਰੀ ਜਾਂਦਾ।